ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਗੁਰੂ ਨਾਨਕ ਨਾਮ ਲੇਵਾ ਸਾਧ ਸੰਗਤ ਨੂੰ ਕਿ ਅਸੀਂ ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਪਿੰਡ ਜੱਲੂਪੁਰ ਖੇੜਾ ਤੋਂ, ਜਿੱਥੇ ਕਿ ਸਾਡੇ ਉਮੀਦਵਾਰ ਭਾਈ ਅੰਮ੍ਰਿਤਪਾਲ ਸਿੰਘ ਜੀ ਦਾ ਹੈੱਡ ਆਫਿਸ ਲੋਕ ਸਭਾ ਦਾ ਪੂਰਾ ਬਣਾਇਆ ਗਿਆ ਵਾ, ਉੱਥੋਂ ਆਪ ਜੀ ਨੂੰ ਬੇਨਤੀ ਕਰ ਰਹੇ ਹਾਂ ਕਿ ਸੰਗਤਾਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਵਾ ਤੇ ਅਸੀਂ ਜਿੰਨੀ ਵੀ ਟੀਮ ਹੈਗੀ ਆ ਜਾਂ ਭਾਈ ਸਾਹਿਬ ਦਾ ਪਰਿਵਾਰ ਹੈਗਾ ਵਾ, ਕੋਈ ਬਹੁਤ ਜ਼ਿਆਦਾ ਸਿਆਸੀ ਬੰਦੇ ਨਹੀਂ ਆ ਕਿ ਅਸੀਂ ਇੰਨਾ ਮੈਨੇਜ ਕਰਕੇ ਤੇ ਸੰਗਤਾਂ ਤੱਕ ਪਹੁੰਚ ਸਕੀਏ। ਸੋ ਹਰ ਜਗ੍ਹਾ ਭਾਈ ਸਾਹਿਬ ਦੇ ਮਾਤਾ ਜੀ ਜਾਂ ਭਾਈ ਸਾਹਿਬ ਦੇ ਪਿਤਾ ਜੀ ਨਹੀਂ ਪਹੁੰਚ ਸਕਦੇ। ਸੋ ਜਿਹੜੀਆਂ ਸੰਗਤਾਂ ਆਪਣੇ ਤੌਰ ਦੇ ਉੱਤੇ ਆਪੋ ਆਪਣੇ ਪਿੰਡਾਂ ਦੇ ਵਿੱਚ ਪ੍ਰਚਾਰ ਡੋਰ ਟੂ ਡੋਰ ਕਰ ਸਕਦੀਆਂ ਵਾ, ਸੰਗਤਾਂ ਨੂੰ ਹੋਰ ਪ੍ਰੇਰਿਤ ਕਰ ਸਕਦੀਆਂ ਵਾ, ਉਹ ਕਿਰਪਾ ਕਰਕੇ ਸੇਵਾ ਨਿਭਾਉਣ ਤੇ ਆਪੋ ਆਪਣੀਆਂ ਮੀਟਿੰਗਾਂ ਦੀਆਂ ਜੋ ਵੀਡੀਓ ਸ਼ਾਰਟ ਜਾਂ ਫੋਟੋਆਂ ਪਾਉਣੀਆਂ, ਤੁਹਾਨੂੰ ਇੱਕ ਦੋ ਨੰਬਰ ਜਾਰੀ ਕਰਨ ਲੱਗੇ ਆ ਜਿਹੜੇ ਕਿ ਇੱਥੇ ਹੈੱਡ ਆਫਿਸ ਦੇ ਉੱਤੇ ਚੱਲਣਗੇ। ਉਹ ਨੰਬਰ ਮੈਂ ਤੁਹਾਨੂੰ ਬੋਲ ਦਿੰਦਾ ਵਾਂ। ਇੱਕ ਨੰਬਰ ਹੈਗਾ ਵਾ 850200039, 8502000039, 850200039। ਇੱਕ ਹੋਰ ਨੰਬਰ ਮੈਂ ਰਿਪੀਟ ਕਰ ਦਿੰਦਾ ਵਾਂ, ਉਹ ਹੈਗਾ ਵਾ 850340039। ਫਰਕ ਸਿਰਫ ਇੰਨਾ ਹੈਗਾ ਵਾ ਕਿ ਇੱਕ ਹੈਗਾ 8502 4039, ਇੱਕ ਹੈਗਾ 8503 4039। ਇਹ ਨੰਬਰ ਹੈੱਡ ਆਫਿਸ ਤੋਂ ਚਲਾਏ ਜਾਣਗੇ। ਫਿਰ ਦੁਬਾਰਾ ਬੇਨਤੀ ਆ ਕਿ ਕੋਸ਼ਿਸ਼ ਕਰਾਂਗੇ ਹਰ ਪਿੰਡ, ਹਰ ਗਲੀ, ਹਰ ਮੁਹੱਲੇ ਪਹੁੰਚਿਆ ਜਾਵੇ। ਜੇਕਰ ਸਾਡੇ ਕੋਲੋਂ ਨਹੀਂ ਪਹੁੰਚਿਆ ਜਾਂਦਾ ਟੀਮ ਵੱਲੋਂ ਜਾਂ ਪ੍ਰਚਾਰ ਵੱਲੋਂ, ਇਹ ਖਾਲਸਾ ਪੰਥ ਦੀ ਇਲੈਕਸ਼ਨ ਹੈਗੀ ਆ, ਇਹ ਪੰਥ ਆਪ ਲੜ ਰਿਹਾ ਵਾ ਤੇ ਸਮੂਹ ਗੁਰੂ ਨਾਨਕ ਨਾਮ ਲੇਵਾ, ਜਿਨ੍ਹਾਂ ਨਾਲ ਸਿੰਘ ਲੱਗਦਾ, ਕੌਰ ਲੱਗਦਾ, ਚਾਹੇ ਉਹ ਕਿਸੇ ਵੀ ਭਾਈਚਾਰੇ ਨਾਲ ਸੰਬੰਧ ਰੱਖਦੇ ਆ, ਆਪੋ ਆਪਣੇ ਧਰਮ 'ਚ ਪੱਕੇ ਆ, ਉਹ ਪੰਜਾਬੀ ਆ, ਉਹ ਆਪੋ ਆਪਣੇ ਅਕੀਦੇ 'ਚ ਰਹਿਣ ਵਾਲੇ ਆ, ਉਹ ਪੰਥਕ ਆ ਗੇ। ਇਸ ਵਾਸਤੇ ਉਹਨਾਂ ਨੂੰ ਬੇਨਤੀ ਹੈ ਕਿ ਆਪੋ ਆਪਣੇ ਪਿੰਡਾਂ 'ਚ, ਗਲੀਆਂ ਮੁਹੱਲਿਆਂ 'ਚ ਪ੍ਰਚਾਰ ਆਪ ਕਰੋ ਤੇ ਇਹਨਾਂ ਨੰਬਰਾਂ ਤੇ ਤੁਸੀਂ ਭੇਜੋ, ਅਸੀਂ ਸਾਰੇ ਸੋਸ਼ਲ ਮੀਡੀਆ ਦੇ ਉੱਤੇ ਉਹਨਾਂ ਨੂੰ ਅੱਗੇ ਭੇਜੀ ਜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਭਾਈ ਸਾਹਿਬ ਜੀ ਬਾਹਰੋਂ।